5 ਸਾਲ ਲਈ MSP ਦੀ ਗਾਰੰਟੀ ਦਾ ਐਲਾਨ। ਅਗਲੇ ਸੀਜ਼ਨ ਤੋਂ ਪੂਰੇ ਦੇਸ਼ 'ਚ ਲਾਗੂ ਹੋਵੇਗਾ ਫੈਸਲਾ। ਕਿਸਾਨ ਜਥੇਬੰਦੀਆਂ ਨੇ ਕੇਂਦਰ ਸਰਕਾਰ ਦੇ 5 ਫਸਲਾਂ ਤੇ MSP ਖਰੀਦ ਗਾਰੰਟੀ ਦੀ ਪੇਸ਼ਕਸ਼ ਠੁਕਰਾਈ। ਬੋਲੇ, ਸਾਰੀਆਂ 23 ਫਸਲਾਂ ਤੇ ਮਿਲੀ MSP, ਭਲਕੇ ਪੰਜਾਬ ਦੇ 60 ਥਾਵਾਂ ਤੇ ਟ੍ਰੇਨਾਂ ਰੋਕਣ ਦਾ ਕੀਤਾ ਐਲਾਨ। ਪੰਜਾਬ ਕੈਬਨਿਟ ਵੱਲੋਂ 2024-25 ਦੇ ਲਈ ਐਕਸਾਈਜ਼ ਪਾਲਿਸੀ ਨੂੰ ਮਨਜ਼ੂਰੀ। 10,000 ਕਰੋੜ ਦੇ ਰੈਵਨਿਊ ਦਾ ਟੀਚਾ, ਡਰਾਅ ਜ਼ਰੀਏ ਹੋਵੇਗੀ ਠੇਕਿਆਂ ਦੀ ਅਲਾਟਮੈਂਟ। ਸ਼ਰਾਬ ਦੇ ਰੇਟ 'ਚ ਕੋਈ ਤਬਦੀਲੀ ਨਹੀਂ। ਪੌਕਸੋ ਮਾਮਲਿਆਂ 'ਚ ਫਾਸਟ ਟਰੈਕ ਕੋਰਟ ਬਣਾਉਣ ਦਾ ਫੈਸਲਾ। ਤਰਨਤਾਰਨ ਅਤੇ ਸੰਗਰੂਰ 'ਚ ਬਣਨਗੀਆਂ ਅਦਾਲਤਾਂ। ਬੱਚਿਆਂ ਨੂੰ ਇਨਸਾਫ ਮਿਲਣ 'ਚ ਹੋਣ ਵਾਲੀ ਦੇਰੀ ਘਟਾਉਣ ਦੀ ਕੋਸ਼ਿਸ਼। ਸੀਐਮ ਮਾਨ ਦੀ ਸੰਗਰੂਰ ਨੂੰ 869 ਕਰੋੜ ਰੁਪਏ ਤੇ ਵਿਕਾਸ ਪ੍ਰੋਜੈਕਟਾਂ ਦੀ ਸੌਗਾਤ। ਬੋਲੇ, ਧੂਰੀ ਅਤੇ ਚੀਮਾ ਪਿੰਡ ਦੇ ਹਸਪਤਾਲਾਂ 'ਚ ਲੋਕਾਂ ਨੂੰ ਮਿਲੇਗਾ ਵਧੀਆ ਇਲਾਜ। ਵਿਰੋਧੀਆਂ ਤੇ ਵੀ ਸਾਧੇ ਨਿਸ਼ਾਨੇ। ਈਡੀ ਦੇ ਸਮਨਾਂ ਤੇ ਕੇਜਰੀਵਾਲ ਦਾ ਤੰਜ। ਬੋਲੇ, ਜੇ ਅੱਜ ਹੁੰਦੇ ਭਗਵਾਨ ਰਾਮ ਤਾਂ ਈਡੀ ਉਹਨਾਂ ਨੂੰ ਵੀ ਭੇਜ ਦਿੰਦੀ ਸਮਨ। ਮੈਨੂੰ ਜਿੰਨੇ ਸਮਨ ਭੇਜੋਗੇ, ਮੈਂ ਉਨੇ ਸਕੂਲ ਬਣਾਵਾਂਗਾ। ਕਾਂਗਰਸ ਛੱਡ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ। ਮੁੱਖ ਮੰਤਰੀ ਨੇ ਪਾਰਟੀ 'ਚ ਕਰਵਾਇਆ ਸ਼ਾਮਲ। ਕਿਹਾ, ਗਰੀਬਾਂ ਦੇ ਲਈ ਕੀਤੇ ਜਾ ਰਹੇ ਸੀਐਮ ਮਾਨ ਦੇ ਕੰਮਾਂ ਤੋਂ ਹਾਂ ਪ੍ਰਭਾਵਿਤ। ਗੁਰਪ੍ਰੀਤ ਜੀਪੀ ਤੇ ਪ੍ਰਤਾਪ ਸਿੰਘ ਬਾਜਵਾ ਦਾ ਤਿੱਖਾ ਤੰਜ। ਬੋਲੇ, ਆਪ 'ਚ ਜਾ ਕੇ ਜੀਪੀ ਨੇ ਕੀਤੀ ਸਿਆਸੀ ਖੁਦਕੁਸ਼ੀ। ਅਕਾਲੀ ਭਾਜਪਾ ਗੱਠਜੋੜ ਦੀਆਂ ਚਰਚਾਵਾਂ ਤੇ ਵੀ ਚੁੱਕੇ ਸਵਾਲ। ਪੰਜਾਬ 'ਚ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ 'ਚ ਜੁਟੀ BJP. Chandigarh state election committee ਦੀ ਬੈਠਕ 'ਚ ਬਣਾਈ ਰਣਨੀਤੀ। ਸੁਨੀਲ ਜਾਖੜ ਦੀ ਅਗਵਾਈ 'ਚ ਹੋਇਆ ਮੰਥਨ। ਪੀਐਮ ਮੋਦੀ ਨੇ ਕਾਂਗਰਸ ਤੇ ਬੋਲਿਆ ਵੱਡਾ ਹਮਲਾ। ਕਿਹਾ, ਵਿਰੋਧੀ ਪੁੱਛ ਰਹੇ ਕੌਣ ਹੈ ਮੋਦੀ ਦਾ ਪਰਿਵਾਰ, ਹਰ ਦੇਸ਼ਵਾਸੀ ਹੈ ਮੇਰਾ ਪਰਿਵਾਰ। ਬੀਐਸਪੀ ਸੁਪਰੀਮੋ ਮਾਇਆਵਤੀ ਨੇ ਤੀਜੇ ਮੋਰਚੇ ਦੀਆਂ ਚਰਚਾਵਾਂ ਤੇ ਲਗਾਇਆ ਫੁੱਲ ਸਟਾਪ। ਮੁੜ ਇਕੱਲਿਆਂ ਲੋਕ ਸਭਾ ਚੋਣਾਂ ਲੜਨ ਦਾ ਕੀਤਾ ਐਲਾਨ। ਕਿਹਾ, ਆਪਣੇ ਦਮ ਤੇ ਪੂਰੀ ਤਿਆਰੀ ਨਾਲ ਲੜਾਂਗੇ ਚੋਣ। ਕੈਨੇਡਾ ਦੀ ਸੀਬੀਸੀ ਨਿਊਜ਼ ਵੱਲੋਂ ਹਰਦੀਪ ਨਿੱਜਰ ਕਤਲकांਡ ਦੀ ਵੀਡੀਓ ਸਾਹਮਣੇ ਆਉਣ ਦਾ ਦਾਅਵਾ। ਤਸਵੀਰਾਂ 'ਚ ਪਾਰਕਿੰਗ ਤੋਂ ਨਿਕਲ ਰਹੀ ਨਿੱਜਰ ਦੀ ਗੱਡੀ, ਹਮਲਾਵਰਾਂ ਨੇ ਘੇਰ ਕੇ ਮਾਰੀ ਗੋਲੀ। ਕੈਨੇਡਾ 'ਚ ਭਾਰਤੀ ਮੂਲ ਦੇ ਕਾਰੋਬਾਰੀ ਦੇ ਘਰ ਤੇ ਫਾਇਰਿੰਗ, ਬਦਮਾਸ਼ ਨੇ ਦੋਹਾਂ ਹੱਥਾਂ ਨਾਲ ਚਲਾਈਆਂ ਗੋਲੀਆਂ। ਗੋਲਡੀ ਬਰਾੜ ਗੈਂਗ ਦੇ ਰੰਗਦਾਰੀ ਲਈ ਫਾਇਰਿੰਗ ਕਰਨ ਦਾ ਸ਼ੱਕ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ, ਗੱਲ ਕਰਾਂਗੇ ਕਿਸਾਨ ਜਥੇਬੰਦੀਆਂ ਦੀਆਂ। MSP ਤੇ ਕਿਸਾਨ ਜਥੇਬੰਦੀਆਂ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ 5 ਫਸਲਾਂ ਦੀ ਥਾਂ ਸਾਨੂੰ 23 ਫਸਲਾਂ ਤੇ MSP ਦਿੱਤੀ ਜਾਏ। ਕਿਸਾਨਾਂ ਨੇ ਕਿਹਾ ਕਿ MSP ਦੇਣ ਨਾਲ ਘਾਟਾ ਨਹੀਂ ਫਾਇਦਾ ਹੋਵੇਗਾ।
ਕੱਲ੍ਹ ਦੱਸ ਦਈਏ ਕਿ ਕੇਂਦਰ ਸਰਕਾਰ ਨੇ 5 ਫਸਲਾਂ ਤੇ MSP ਦੀ ਕਾਨੂੰਨੀ ਗਾਰੰਟੀ ਦੇਣ ਦਾ ਐਲਾਨ ਕੀਤਾ ਸੀਗਾ, ਜਿਸ ਦੀ ਕਿ ਪੇਸ਼ਕਸ਼ ਹੁਣ ਕਿਸਾਨ ਜਥੇਬੰਦੀਆਂ ਦੇ ਵੱਲੋਂ ਠੁਕਰਾ ਦਿੱਤੀ ਗਈ ਹੈ। ਇਸ ਦੇ ਵਿਚਾਲੇ MSP ਤੇ ਕੇਂਦਰ ਸਰਕਾਰ ਨੇ ਵੱਡਾ ਫੈਸਲਾ ਕੀਤਾ ਸੀਗਾ ਕਿ ਕਪਾਹ, ਮੱਕਾ, ਦਾਲਾਂ ਤੇ 5 ਸਾਲ ਦੇ ਲਈ MSP ਦੀ ਗਾਰੰਟੀ ਦਿੱਤੀ ਜਾਏਗੀ, ਐਲਾਨ ਕੀਤਾ ਜਾਏਗਾ ਤੇ ਅਗਲੇ ਸੀਜ਼ਨ ਤੋਂ ਪੂਰੇ ਦੇਸ਼ 'ਚ ਆ ਫੈਸਲਾ ਲਾਗੂ ਹੋਏਗਾ। MSP ਤੇ ਕੇਂਦਰ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਸੀਗਾ, ਪਰ ਅੱਜ ਪੇਸ਼ਕਸ਼ ਹੈ ਆ ਕਿਸਾਨ ਜਥੇਬੰਦੀਆਂ ਦੇ ਵੱਲੋਂ ਠੁਕਰਾ ਦਿੱਤੀ ਗਈ ਹੈ। ਹਾਲਾਂਕਿ ਅੱਜ ਜੋ ਪ੍ਰਪੋਜ਼ਲ ਹੈ ਆ ਸਿਮਿਲਰ ਹੀ ਪ੍ਰਪੋਜ਼ਲ ਜਦੋਂ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਚੰਡੀਗੜ੍ਹ 'ਚ ਹੋਈ ਸੀਗੀ ਕਿਸਾਨ ਆਗੂਆਂ ਦੇ ਨਾਲ, ਇਸੇ ਵਿਚਾਲੇ ਸਿਮਿਲਰ ਹੀ ਪ੍ਰਪੋਜ਼ਲ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਗਿਆ ਸੀਗਾ, ਜਦੋਂ ਕਿ ਕੇਂਦਰ ਦੇ ਤਿੰਨ ਮੰਤਰੀ ਜੋ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ, ਪਿਊਸ਼ ਗੋਇਲ ਤੇ ਨਿਤਿਆਨੰਦ ਰਾਏ, ਉਹ ਜੋ ਚੰਡੀਗੜ੍ਹ ਪਹੁੰਚੇ ਸੀਗੇ। ਕਿਸਾਨ ਜਥੇਬੰਦੀਆਂ ਡੱਲੇਵਾਲ, Jagjit Singh Dallewal, ਸਰਵਨ ਸਿੰਘ ਪੰਧੇਰ, ਤਮਾਮ ਆਗੂ ਉੱਥੇ ਮੌਜੂਦ ਸੀਗੇ। ਸਿਮਿਲਰ ਹੀ ਪ੍ਰਪੋਜ਼ਲ ਦਿੱਤਾ ਗਿਆ ਸੀਗਾ। ਜਦੋਂ ਚੌਥੇ ਗੇੜ ਦੀ ਮੀਟਿੰਗ ਹੋਈ ਸੀਗੀ, ਕਿਹਾ ਗਿਆ ਸੀਗਾ ਕਿ MSP ਦੀ ਕਾਨੂੰਨੀ ਗਾਰੰਟੀ ਦਿੱਤੀ ਜਾਏਗੀ 5 ਫਸਲਾਂ ਤੇ। ਇਸ ਦੇ ਵਿਚਾਲੇ ਬਕਾਇਦਾ ਇੱਕ ਪੋਰਟਲ ਬਣਾਇਆ ਜਾਏਗਾ, ਕ੍ਰੌਪ ਡਾਈਵਰਸਿਫਿਕੇਸ਼ਨ ਕਰਨ ਵਾਲੇ ਕਿਸਾਨਾਂ ਨੂੰ ਆ ਸਹੂਲਤ ਦਿੱਤੀ ਜਾਏਗੀ। ਇਸ ਵਿਚਾਲੇ ਪੋਰਟਲ ਤੇ ਕਿਸਾਨਾਂ ਦੇ ਵੱਲੋਂ ਅਪਲਾਈ ਕੀਤਾ ਜਾਏਗਾ, ਉਸ ਤੋਂ ਬਾਅਦ ਕਿਸਾਨਾਂ ਨੂੰ ਦੱਸਣਾ ਹੋਏਗਾ ਕਿ ਉਹ ਕਿਹੜੀ ਫਸਲ ਬੀਜਣਾ ਚਾਹੁੰਦੇ ਨੇ। ਪਰ ਅੱਜ ਤਮਾਮ ਪੇਸ਼ਕਸ਼ ਉਦੋਂ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਠੁਕਰਾ ਦਿੱਤੀ ਗਈ ਸੀਗੀ ਤੇ ਹੁਣ ਮੁੜ ਤੋਂ ਸਿਮਿਲਰ ਹੀ ਪ੍ਰਪੋਜ਼ਲ ਲੈ ਕੇ ਕੇਂਦਰ ਸਰਕਾਰ ਸਾਹਮਣੇ ਆਈ ਹੈ ਤੇ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਅਗਲੇ ਸਾਲ ਤੱਕ ਆ ਜੋ ਪ੍ਰਪੋਜ਼ਲ ਹੈ ਆ ਲਾਗੂ ਹੋ ਜਾਏਗਾ। ਤੇ ਇਸ ਦੇ ਵਿਚਾਲੇ ਪਰ ਅੱਜ ਪੇਸ਼ਕਸ਼ ਹੈ ਕਿਸਾਨ ਜਥੇਬੰਦੀਆਂ ਦੇ ਵੱਲੋਂ ਠੁਕਰਾ ਦਿੱਤੀ ਗਈ ਹੈ ਤੇ ਇਹਨਾਂ 5 ਫਸਲਾਂ ਤੇ MSP ਦੀ ਗਾਰੰਟੀ ਦਿੱਤੀ ਜਾਏਗੀ, ਕੇਂਦਰ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਹੈ। ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਦੱਸ ਰਹੇ ਹਾਂ, ਮੱਕੀ ਦੀ ਫਸਲ, ਕਪਾਹ, ਮਸਰ, ਮਾਂਹ ਤੇ ਅਰਹਰ, ਆ 5 ਫਸਲਾਂ ਨੇ ਜਿਸ ਤੇ MSP ਦੇਣ ਦਾ ਐਲਾਨ ਜੋ ਹੈ ਕੇਂਦਰ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਪਰ MSP ਤੇ ਕਿਸਾਨ ਜਥੇਬੰਦੀਆਂ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਇੱਕ ਵਾਰ ਫਿਰ ਤੋਂ ਮੁੜ ਤੋਂ ਅੱਜ ਪੇਸ਼ਕਸ਼ ਹੈ ਕਿਸਾਨ ਜਥੇਬੰਦੀਆਂ ਦੇ ਵੱਲੋਂ ਠੁਕਰਾ ਦਿੱਤੀ ਗਈ ਹੈ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ 23 ਫਸਲਾਂ ਤੇ ਸਾਨੂੰ MSP ਦਿੱਤੀ ਜਾਏ। ਦੱਸ ਦਈਏ ਕਿ ਕੱਲ੍ਹ ਕੇਂਦਰ ਸਰਕਾਰ ਨੇ 5 ਫਸਲਾਂ ਤੇ MSP ਦੀ ਕਾਨੂੰਨੀ ਗਾਰੰਟੀ ਦੇਣ ਦਾ ਐਲਾਨ ਜੋ ਹੈ ਉਹ ਕੀਤਾ ਸੀਗਾ। ਇਸ ਵਿਚਾਲੇ ਜੇ ਅਸੀਂ ਗੱਲ ਕਰੀਏ ਤੇ ਪੰਜਾਬ ਕਾਂਗਰਸ, ਮਾਫ ਕਰਨਾ, ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਕਿਤੇ ਨਾ ਕਿਤੇ ਹਮਲਾਵਰ ਸੀਗੇ। ਉਹਨਾਂ ਦਾ ਕਹਿਣਾ ਸੀਗਾ ਕਿ ਕਿਸਾਨ ਆਗੂ ਮੈਨੂੰ ਦੱਸਣ ਕਿ ਕਿਹੜੀ ਫਸਲ ਉਹ ਬੀਜਣਾ ਚਾਹੁੰਦੇ ਨੇ, ਮੈਂ ਉਹਨਾਂ ਦੇ ਨਾਲ ਕੇਂਦਰ ਸਰਕਾਰ ਕੋਲ ਜਾਵਾਂਗਾ ਤੇ ਉਸ ਫਸਲ ਤੇ MSP ਦੀ ਕਾਨੂੰਨੀ ਗਾਰੰਟੀ ਦਿਵਾਵਾਂਗਾ।
ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। Jagjit Singh Dallewal, ਬਲਦੇਵ ਸਿੰਘ ਸਿਰਸਾ ਅਤੇ ਹੋਰ ਆਗੂ ਹਰਿਆਣੇ ਦੇ ਵੀ ਪ੍ਰਦਿਊਮਨ ਸ਼ਾਮਲ ਸੀਗੇ। ਸਿਰਸਾ ਜੀ, ਕੀ ਫੈਸਲਾ ਹੋਇਆ? ਕੱਲ 60 ਜਗ੍ਹਾ ਪੰਜਾਬ 'ਚ ਰੇਲ ਰੋਕੀ ਜਾ ਰਹੀ ਹੈ, ਉਹ ਕਿਉਂ ਔਰ ਕੀ ਫੈਸਲੇ ਕੀਤੇ ਗਏ ਨੇ ਔਰ ਕਿਉਂ ਕੀਤੇ ਗਏ?
ਇਕੱਲੇ ਪੰਜਾਬ 'ਚ ਨਹੀਂ, ਪੂਰੇ ਭਾਰਤ ਵਿੱਚ ਤਾਮਿਲਨਾਡੂ, ਬਿਹਾਰ, ਕੇਰਲਾ, ਆਂਧਰਾ, ਰਾਜਸਥਾਨ, ਯੂਪੀ, ਮਤਲਬ ਪੂਰੇ ਦੇਸ਼ ਦੇ ਵਿੱਚ ਜਿਹੜੇ ਨੇ ਉਹ ਵੱਖ-ਵੱਖ ਥਾਵਾਂ ਤੇ ਜਿਹੜੀਆਂ ਨੇ ਰੇਲਾਂ ਉਹ ਰੋਕੀਆਂ ਜਾਣਗੀਆਂ ਔਰ ਇਹ ਪੂਰੇ ਭਾਰਤ ਦੇ ਵਿੱਚ।
ਕਾਰਨ ਕੀ ਹੈ ਜੀ? ਕਿਸ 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 ਮਸਲੇ ਦੇ, ਕਿਸ ਵਿਰੋਧ 'ਚ?
ਦੇਖੋ, ਆਪ ਨੂੰ ਪਤਾ ਹੈ ਕਿ ਅਸੀਂ 13 ਫਰਵਰੀ ਤੋਂ ਲੈ ਕੇ ਜਦੋਂ ਪੰਜਾਬ ਤੋਂ ਅਸੀਂ ਦਿੱਲੀ ਨੂੰ ਜਾ ਰਹੇ ਹਾਂ ਤੇ ਸਾਨੂੰ ਹਰਿਆਣਾ ਬਾਰਡਰਾਂ ਦੇ ਉੱਤੇ ਰੋਕਿਆ ਗਿਆ।
ਸੇਮ ਇਸ਼ੂ ਤੇ, ਸੇਮ ਪ੍ਰੋਟੈਸਟ?
ਬਿਲਕੁਲ ਉਹੀ ਜਿਹੜਾ ਇਸ਼ੂ ਹੈ, ਉਹ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ, ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ, ਤੇ ਜਿਹੜਾ ਇਹ ਪ੍ਰੋਟੈਸਟ।
MSP ਜਿਹੜੇ ਗਰੰਟੀ ਦਈ ਹੈ ਪੰਜ ਫਸਲਾਂ ਤੇ, ਉਸ ਦਾ ਵੀ ਵਿਰੋਧ ਕੀਤਾ ਹੈ, ਉਸ ਨੂੰ ਵੀ ਨਿਗਲੈਕਟ ਕੀਤਾ।
ਬਿਲਕੁਲ ਜੀ, ਉਹ ਇਹ ਜਿਹੜੀਆਂ ਪੰਜ ਫਸਲਾਂ ਤੇ 5 ਸਾਲਾਂ ਵਾਸਤੇ ਜਿਹੜੀ ਗਰੰਟੀ ਹੈ, ਇਹ ਕਾਹਦੀ ਗਰੰਟੀ ਆ? ਇਹ ਗੱਲ ਤਾਂ ਸਰਕਾਰ ਨੇ ਮੰਨ ਲੈਣੀ ਨਾ ਵੀ ਇਹ ਜਿਹੜੀ ਆ MSP ਜਿਹੜੀ ਆ ਇਹਦੀ ਗਰੰਟੀ ਚਾਹੀਦੀ ਆ, ਤੇ 5 ਸਾਲਾਂ ਵਾਸਤੇ ਕਿਉਂ ਤੇ ਪੰਜਾਂ ਫਸਲਾਂ ਤੇ ਕਿਉਂ? ਬਾਕੀ ਫਸਲਾਂ ਦੀ ਜਿਹੜੀ ਆ ਉਹ ਗਰੰਟੀ ਕੌਣ ਕਰੇਗਾ ਤੇ ਉੱਤੇ MSP ਕੌਣ ਦੇਵੇਗਾ?
ਇੱਕ ਜਥੇਬੰਦੀਆਂ ਕਿਹੜੀ ਕਿਹੜੀ ਸ਼ਾਮਲ ਹੋਣਗੀਆਂ ਕੱਲ? ਉਗਰਾਹਾਂ ਉਹਨਾਂ ਨੇ ਸਮਰਥਨ ਦਿੱਤਾ ਹੈ।
ਦੇਖੋ, ਜਿਨ੍ਹਾਂ ਜਿਨ੍ਹਾਂ ਨੇ ਸਮਰਥਨ ਦਿੱਤਾ ਉਹ ਕੱਲ ਨੂੰ ਸਾਰੇ ਸਾਹਮਣੇ ਆ ਜਾਣਗੇ। ਜਿਨ੍ਹਾਂ ਵੀ ਸਮਰਥਨ ਦਿੱਤਾ ਉਹਨਾਂ ਦਾ ਧੰਨਵਾਦ।
SKM ਦੀ ਚਿੱਠੀ ਦਾ ਜਵਾਬ ਦਿਆ ਹੈ ਤੁਹਾਡੀ ਪ੍ਰੈਸ ਕਾਨਫਰੰਸ ਵਿੱਚ।
ਬਿਲਕੁਲ, ਉਹ ਜਿਹੜੀ ਚਿੱਠੀ ਸੀ, ਉਸ ਚਿੱਠੀ ਦੇ ਵਿੱਚ ਕੁਝ ਐਸੇ ਇਤਰਾਜ਼ ਸਾਡੇ ਤੇ ਲਾਏ ਗਏ ਸਨ ਤੇ ਉਹਨਾਂ ਇਤਰਾਜ਼ਾਂ ਦਾ, ਜਿਸ ਤਰ੍ਹਾਂ ਕਿ ਸਰਦਾਰ Jagjit Singh Dallewal ਤੇ ਇੱਕ ਇਤਰਾਜ਼ ਲਾਇਆ ਗਿਆ ਕਿ ਇਹਨਾਂ ਨੇ SKM ਨੂੰ ਜਿਹੜਾ ਉਹ ਤੋੜਿਆ।
ਜਿਵੇਂ
ਅਸੀਂ ਉਹਦੇ ਵਿੱਚ ਇਹ ਦੱਸਣਾ ਚਾਹੁੰਦੇ ਹਾਂ ਕਿ SKM ਨੂੰ ਸਰਦਾਰ Jagjit Singh Dallewal ਨੇ ਨਹੀਂ ਤੋੜਿਆ। SKM ਨੂੰ ਸਭ ਤੋਂ ਪਹਿਲਾਂ ਜਦੋਂ ਅਸੀਂ 9 ਦਸੰਬਰ ਨੂੰ ਉੱਥੋਂ ਵਾਪਸ ਆਉਣੇ ਆ ਤੇ ਪੰਜਾਬ 'ਚ ਮੀਟਿੰਗਾਂ ਹੁੰਦੀਆਂ ਨੇ, ਤੇ ਇੱਥੇ ਜਿਹੜੀਆਂ ਉਹ ਮੀਟਿੰਗਾਂ ਜਿਹੜੀਆਂ ਉਹਨਾਂ ਦੇ ਵਿੱਚ ਇਹਨਾਂ ਨੇ ਗੈਰ ਰਾਜਨੀਤਿਕ ਮੋਰਚੇ ਨੂੰ ਜਿਹੜਾ ਸੀ ਚੱਲ ਰਿਹਾ ਸੀ, ਉਸ ਸਾਡਾ ਇੱਕ ਫੈਸਲਾ ਸੀ ਕਿ ਜਿੰਨਾ ਚਿਰ ਸਾਡਾ ਮੋਰਚਾ ਚੱਲਦਾ ਓਨਾ ਚਿਰ ਅਸੀਂ ਨਾ ਤਾਂ ਕਿਸੇ ਰਾਜਨੀਤਿਕ ਨੂੰ ਆਪਣੀ ਸਟੇਜ ਤੇ ਬੋਲਣ ਦੇਵਾਂਗੇ।
ਤੁਸੀਂ ਜਵਾਬ ਦੇ ਇਸ ਦੀ
ਬਿਲਕੁਲ, ਤੇ ਅਸੀਂ ਉਹ 'ਚ ਦੱਸਿਆ ਕਿ ਸੰਯੁਕਤ ਕਿਸਾਨ ਮੋਰਚਾ ਅਸੀਂ ਨਹੀਂ ਤੋੜਿਆ। ਇਹਨਾਂ ਨੇ ਪਹਿਲਾਂ ਸੰਯੁਕਤ ਜਿਹੜਾ ਸੀ ਚੋਣਾਂ ਲੜ ਕੇ ਸੰਯੁਕਤ ਸਮਾਜ ਮੋਰਚਾ ਬਣਾਇਆ ਸਰਦਾਰ ਬਲਬੀਰ ਸਿੰਘ ਰਾਜੇਵਾਲ ਪਾਰਟੀ ਨੇ, ਦੂਸਰਾ ਸਰਦਾਰ ਗੁਰਨਾਮ ਸਿੰਘ ਨੇ ਸੰਯੁਕਤ ਸਮਾਜ ਪਾਰਟੀ ਬਣਾਈ ਹਰਿਆਣੇ 'ਚ।
ਚੋਣਾਂ ਲੜ ਕੇ ਉਹਨਾਂ ਨੇ ਪੰਜਾਬ ਤੋਂ ਤੁਸੀਂ ਮੰਗ ਕੀਤੀ ਕਿ ਜਿਹੜੇ 200 ਜ਼ਖਮੀ ਹੋਏ ਨੇ ਉਹਨਾਂ ਦੀ MLR ਨਹੀਂ ਕੱਟੀ ਗਈ, ਸੰਗਿਆਨ ਲਵੇ, ਕਾਫੀ ਚੀਜ਼ਾਂ ਦੀ ਮੰਗ।
200 ਨਹੀਂ ਜੀ, ਆ ਮੇਰੇ ਕੋਲ ਕਰੀਬ 250 ਬੰਦਿਆਂ ਦੀ ਲਿਸਟ ਤਾਂ ਜਿਹੜੀ ਆ ਇਹ ਮੇਰੇ ਕੋਲੇ ਹੀ ਆ। ਆ ਜਿੰਨੀਆਂ ਸਾਰੀਆਂ ਆ ਲਿਸਟਾਂ ਨੇ, ਜਿਹੜੇ ਬੰਦੇ ਜ਼ਖਮੀ ਹੋਏ ਨੇ ਤੇ ਉਹ ਹਸਪਤਾਲ ਹੋਏ ਨੇ ਤੇ ਉਹਨਾਂ ਦੀਆਂ ਜਿਹੜੀਆਂ ਨੇ MLR ਨਹੀਂ ਕੱਟੀਆਂ ਗਈਆਂ, ਉਹ MLR ਕੱਟੀਆਂ ਜਾਣੀਆਂ ਚਾਹੀਦੀਆਂ ਨੇ ਅਤੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਪੰਜਾਬ ਸਰਕਾਰ ਦੀ, ਕਿ ਇਹ ਉਹਨਾਂ ਦੇ ਉੱਤੇ ਹਰਿਆਣਾ ਸਰਕਾਰ ਨੇ ਜਿਹੜਾ ਇਹ ਸਾਡੇ ਤੇ ਇਸ ਤਰ੍ਹਾਂ ਤਸ਼ੱਦਦ ਜ਼ੁਲਮ ਜੋ ਕੀਤਾ, ਉਹਨਾਂ ਦੇ ਖਿਲਾਫ ਕਾਰਵਾਈ ਕਰੇ ਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ।
ਠੀਕ ਹੈ, ਤਾਂ ਬਲਦੇਵ ਸਿੰਘ ਸਿਰਸਾ ਹੋਣੀ ਗੱਲਬਾਤ ਕਰ ਰਹੇ ਸੀ ਔਰ ਕੱਲ ਰੇਲ ਰੋਕੋ ਅੰਦੋਲਨ ਦੀ ਸ਼ੁਰੂਆਤ ਵੀ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਕੈਮਰਾਮੈਨ ਸੰਦੀਪ ਕੁਮਾਰ ਨਾਲ ਅਮਨ ਭਾਰਦਵਾਜ, news18 Chandigarh.
ਤੇ ਇਸੇ ਵਿਚਾਲੇ ਕਿਸਾਨ ਜਥੇਬੰਦੀਆਂ ਨੇ ਇਸ ਪ੍ਰਪੋਜ਼ਲ ਨੂੰ ਮੁੜ ਤੋਂ ਸਿਰੇ ਤੋਂ ਰਿਜੈਕਟ ਕੀਤਾ ਹੈ। ਕੱਲ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਰੇਲ ਰੋਕੋ ਅੰਦੋਲਨ ਦੀ ਕਾਲ ਜੋ ਹੈ ਦਿੱਤੀ ਗਈ ਹੈ। ਵੱਖ-ਵੱਖ ਥਾਵਾਂ ਤੇ ਪੰਜਾਬ 'ਚ ਰੇਲਾਂ ਰੋਕੀਆਂ ਜਾਣਗੀਆਂ। ਇਸੇ ਵਿਚਾਲੇ ਕਿਸਾਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੇਂਦਰ ਦੇ ਵੱਲੋਂ 5 ਫਸਲਾਂ ਤੇ 5 ਸਾਲ ਦੇ ਲਈ ਹੀ ਕਾਨੂੰਨੀ ਗਾਰੰਟੀ ਕਿਉਂ ਦਿੱਤੀ ਜਾ ਰਹੀ ਹੈ, ਬਾਕੀ ਸਾਰੀਆਂ ਫਸਲਾਂ ਤੇ ਕਾਨੂੰਨੀ ਗਾਰੰਟੀ ਕਿਉਂ ਨਹੀਂ ਦਿੱਤੀ ਜਾ ਰਹੀ? ਕਿਤੇ ਨਾ ਕਿਤੇ ਵਿਰੋਧ ਇਸ ਫੈਸਲੇ ਦਾ ਕੀਤਾ ਜਾ ਰਿਹਾ ਹੈ ਤੇ ਕੱਲ ਵੱਖ-ਵੱਖ ਥਾਵਾਂ ਤੇ ਰੇਲ ਰੋਕਣਗੇ ਕਿਸਾਨ ਜਥੇਬੰਦੀਆਂ।
ਪੀਐਮ ਮੋਦੀ ਨੇ ਕਾਂਗਰਸ ਤੇ ਬੋਲਿਆ ਵੱਡਾ ਹਮਲਾ, ਕਿਹਾ ਵਿਰੋਧੀ ਪੁੱਛ ਰਹੇ ਕੌਣ ਹੈ ਮੋਦੀ ਦਾ ਪਰਿਵਾਰ, ਹਰ ਦੇਸ਼ਵਾਸੀ ਹੈ ਮੇਰਾ ਪਰਿਵਾਰ। ਅਸਮ ਦੌਰੇ ਤੇ ਦੂਜੇ ਦਿਨ ਪੀਐਮ ਮੋਦੀ ਨੇ ਕੀਤੀ ਜੰਗਲ ਸਫਾਰੀ, ਕਾਜ਼ੀਰੰਗਾ ਨੈਸ਼ਨਲ ਪਾਰਕ 'ਚ ਕੀਤੀ ਹਾਥੀ ਦੀ ਸਫਾਰੀ, 2 ਘੰਟੇ ਤੱਕ ਪਾਰਕ 'ਚ ਰਹੇ ਪ੍ਰਧਾਨ ਮੰਤਰੀ। MSP ਤੇ ਕੇਂਦਰ ਸਰਕਾਰ ਦਾ ਵੱਡਾ ਫੈਸਲਾ, 5 ਫਸਲਾਂ ਤੇ 5 ਸਾਲ ਲਈ MSP ਦੀ ਗਾਰੰਟੀ ਦਾ ਐਲਾਨ। ਕਪਾਹ, ਮੱਕੀ ਤੋਂ ਇਲਾਵਾ ਮਸਰ, ਮਾਂਹ ਤੇ ਅਰਹਰ ਦਾ ਦਾਲ ਦੀ MSP ਤੇ ਹੋਵੇਗੀ ਖਰੀਦ। ਅਗਲੇ ਸੀਜ਼ਨ ਤੋਂ ਪੂਰੇ ਦੇਸ਼ 'ਚ ਲਾਗੂ ਹੋਵੇਗੀ MSP ਗਾਰੰਟੀ ਦਾ ਫੈਸਲਾ, ਸਰਕਾਰੀ ਏਜੰਸੀਆਂ ਕਰਨਗੀਆਂ ਖਰੀਦ। ਕੇਂਦਰ ਨੇ ਅੰਦੋਲਨਕਾਰੀ ਕਿਸਾਨ ਲੀਡਰਾਂ ਨੂੰ ਵੀ ਦਿੱਤਾ ਸੀ ਇਹੀ ਪ੍ਰਪੋਜ਼ਲ, ਪਰ ਜਥੇਬੰਦੀਆਂ ਨੇ ਕਰ ਦਿੱਤਾ ਸੀ ਖਾਰਿਜ। ਈਡੀ ਦੇ ਸਮਨਾਂ ਤੇ ਕੇਜਰੀਵਾਲ ਦਾ ਤੰਜ, ਬੋਲੇ ਜੇ ਅੱਜ ਹੁੰਦੇ ਭਗਵਾਨ ਰਾਮ ਤਾਂ ਈਡੀ ਉਹਨਾਂ ਨੂੰ ਵੀ ਭੇਜ ਦਿੰਦੀ ਸਮਨ, ਮੈਨੂੰ ਜਿੰਨੇ ਸਮਨ ਭੇਜੋਗੇ ਮੈਂ ਓਨੇ ਸਕੂਲ ਬਣਾਵਾਂਗਾ। ਬੀਐਸਪੀ ਸੁਪਰੀਮੋ ਮਾਇਆਵਤੀ ਨੇ ਤੀਜੇ ਮੋਰਚੇ ਦੀਆਂ ਚਰਚਾਵਾਂ ਤੇ ਲਗਾਇਆ ਫੁੱਲ ਸਟਾਪ, ਮੁੜ ਇਕੱਲਿਆਂ ਲੋਕ ਸਭਾ ਚੋਣਾਂ ਲੜਨ ਦਾ ਕੀਤਾ ਐਲਾਨ, ਕਿਹਾ ਆਪਣੇ ਦਮ ਤੇ ਪੂਰੀ ਤਿਆਰੀ ਨਾਲ ਲੜਾਂਗੇ ਚੋਣ। ਮੱਧ ਪ੍ਰਦੇਸ਼ 'ਚ ਕਾਂਗਰਸ ਨੂੰ ਵੱਡਾ ਝਟਕਾ, ਭਾਜਪਾ 'ਚ ਸ਼ਾਮਲ ਹੋਏ ਸੁਰੇਸ਼ ਪਚੌਰੀ। ਸਾਬਕਾ ਕੇਂਦਰ ਮੰਤਰੀ ਰਹਿ ਚੁੱਕੇ ਨੇ ਸੁਰੇਸ਼ ਪਚੌਰੀ। ਸਾਬਕਾ ਐਮਪੀ ਗਜੇਂਦਰ ਸਿੰਘ ਰਾਜੂ ਖੇੜੀ ਵੀ ਭਾਜਪਾ 'ਚ ਹੋਏ ਸ਼ਾਮਲ। ਕਾਂਗਰਸ ਛੱਡ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ, ਮੁੱਖ ਮੰਤਰੀ ਨੇ ਪਾਰਟੀ 'ਚ ਕਰਵਾਇਆ ਸ਼ਾਮਲ, ਕਿਹਾ ਗਰੀਬਾਂ ਲਈ ਕੀਤੇ ਜਾ ਰਹੇ ਸੀਐਮ ਮਾਨ ਦੇ ਕੰਮਾਂ ਤੋਂ ਹਾਂ ਪ੍ਰਭਾਵਿਤ। ਗੁਰਪ੍ਰੀਤ ਜੀਪੀ ਤੇ ਪ੍ਰਤਾਪ ਸਿੰਘ ਬਾਜਵਾ ਦਾ ਤਿੱਖਾ ਤੰਜ, ਬੋਲੇ ਆਮ ਆਦਮੀ ਪਾਰਟੀ 'ਚ ਜਾ ਕੇ ਜੀਪੀ ਨੇ ਕੀਤੀ ਸਿਆਸੀ ਖੁਦਕੁਸ਼ੀ, ਅਕਾਲੀ ਭਾਜਪਾ ਗੱਠਜੋੜ ਦੀਆਂ ਚਰਚਾਵਾਂ ਤੇ ਵੀ ਚੁੱਕੇ ਸਵਾਲ। ਗੁਰਪ੍ਰੀਤ ਜੀਪੀ ਤੇ ਕਾਂਗਰਸ ਛੱਡਣ ਤੇ ਸੁਨੀਲ ਜਾਖੜ ਦਾ ਕਾਂਗਰਸ ਤੇ ਤਿੱਖਾ ਨਿਸ਼ਾਨਾ, ਬੋਲੇ ਪਾਰਟੀ ਉਧੜ ਰਹੀ ਹੈ ਕਾਂਗਰਸ ਪਾਰਟੀ, ਇੱਕ ਇੱਕ ਕਰਕੇ ਸਾਰੇ ਛੱਡ ਰਹੇ ਸਾਥ। ਪੰਜਾਬ ਕੈਬਨਿਟ ਵੱਲੋਂ 2024-25 ਲਈ ਐਕਸਾਈਜ਼ ਪਾਲਿਸੀ ਨੂੰ ਮਨਜ਼ੂਰੀ, 10,000 ਕਰੋੜ ਦੇ ਰੈਵਨਿਊ ਦਾ ਟੀਚਾ, ਡਰਾਅ ਜ਼ਰੀਏ ਹੋਵੇਗੀ ਠੇਕਿਆਂ ਦੀ ਅਲਾਟਮੈਂਟ, ਸ਼ਰਾਬ ਦੇ ਰੇਟ 'ਚ ਕੋਈ ਤਬਦੀਲੀ ਨਹੀਂ। ਪੌਕਸੋ ਮਾਮਲਿਆਂ 'ਚ ਫਾਸਟ ਟਰੈਕ ਕੋਰਟ ਬਣਾਉਣ ਦਾ ਫੈਸਲਾ, ਤਰਨਤਾਰਨ ਅਤੇ ਸੰਗਰੂਰ 'ਚ ਬਣਨਗੀਆਂ ਅਦਾਲਤਾਂ, ਬੱਚਿਆਂ ਨੂੰ ਇਨਸਾਫ ਮਿਲਣ 'ਚ ਹੋਣ ਵਾਲੀ ਦੇਰੀ ਘਟਾਉਣ ਦੀ ਕੋਸ਼ਿਸ਼। ਸੀਐਮ ਮਾਨ ਦੀ ਸੰਗਰੂਰ ਨੂੰ 869 ਕਰੋੜ ਰੁਪਏ ਦੇ ਵਿਕਾਸ ਪ੍ਰੋਜੈਕਟਾਂ ਦੀ ਸੌਗਾਤ, ਬੋਲੇ ਧੂਰੀ ਅਤੇ ਚੀਮਾ ਪਿੰਡ ਦੇ ਹਸਪਤਾਲਾਂ 'ਚ ਲੋਕਾਂ ਨੂੰ ਮਿਲੇਗਾ ਵਧੀਆ ਇਲਾਜ, ਸਾਰੇ ਸਰਕਾਰੀ ਹਸਪਤਾਲਾਂ 'ਚ ਮਿਲ ਰਹੀਆਂ ਨੇ ਫ੍ਰੀ ਦਵਾਈਆਂ। ਪੰਜਾਬ 'ਚ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ 'ਚ ਜੁਟੀ ਬੀਜੇਪੀ, ਚੰਡੀਗੜ੍ਹ 'ਚ ਸਟੇਟ ਇਲੈਕਸ਼ਨ ਕਮੇਟੀ ਦੀ ਬੈਠਕ 'ਚ ਬਣਾਈ ਰਣਨੀਤੀ, ਸੁਨੀਲ ਜਾਖੜ ਦੀ ਅਗਵਾਈ 'ਚ ਹੋਇਆ ਮੰਥਨ। ਨਵਾਂਸ਼ਹਿਰ 'ਚ ਐਸਏਡੀ ਦੇ ਸੀਨੀਅਰ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਨੇ ਪਾਰਟੀ ਵਰਕਰਾਂ ਨਾਲ ਕੀਤੀ ਮੀਟਿੰਗ, ਪੰਜਾਬ ਸਰਕਾਰ ਤੇ ਜੰਮ ਕੇ ਸਾਧੇ ਨਿਸ਼ਾਨੇ। ਖਤਮ ਹੋਈ ਡੇਰਾ ਮੁਖੀ ਰਾਮ ਰਹੀਮ ਦੀ ਪੈਰੋਲ, ਕੱਲ੍ਹ ਰੋਹਤਕ ਦੀ ਸੁਨਾਰੀਆ ਜੇਲ੍ਹ 'ਚ ਵਾਪਸੀ, 19 ਜਨਵਰੀ ਤੋਂ 50 ਦਿਨਾਂ ਦੀ ਪੈਰੋਲ ਤੇ ਬਾਹਰ ਸੀ ਰਾਮ ਰਹੀਮ।
ਮਰਹੂਮ ਅਕਾਲੀ ਆਗੂ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਕੱਲ੍ਹ। ਲੰਬੀ ਬਾਦਲ ਰੋਡ ਵਿਖੇ ਕਰਵਾਇਆ ਜਾ ਰਿਹਾ ਬਰਸੀ ਸਮਾਗਮ। ਸੁਖਮਨੀ ਸਾਹਿਬ ਦੇ ਭੋਗ ਪਾਏ ਜਾਣ ਤੋਂ ਬਾਅਦ ਹੋਵੇਗਾ ਗੁਰਬਾਣੀ ਕੀਰਤਨ। ਸ਼੍ਰੀ ਅਕਾਲ ਤਖਤ ਸਾਹਿਬ ਨੇੜੇ ਸਥਾਪਿਤ ਕੀਤੀ ਗਈ ਨਵੀਂ ਗੈਲਰੀ, 1984 ਦੇ ਸ਼ਹੀਦ ਸਿੰਘਾਂ ਸਿੰਘਣੀਆਂ ਦੀਆਂ ਲਗਾਈਆਂ ਗਈਆਂ ਤਸਵੀਰਾਂ। ਪੰਜ ਪਿਆਰਿਆਂ ਤੇ ਐਸਜੀਪੀਸੀ ਪ੍ਰਧਾਨ ਧਾਮੀ ਨੇ ਕੀਤਾ ਉਦਘਾਟਨ। ਗੋਲਡ ਮੈਡਲ ਜੇਤੂ ਦੇਵੇਂਦਰ ਝਾਝਰੀਆ ਬਣੇ ਪੈਰਾਲੰਪਿਕ ਕਮੇਟੀ ਆਫ ਇੰਡੀਆ ਦੇ ਨਵੇਂ ਪ੍ਰਧਾਨ। ਝਾਝਰੀਆ ਨੇ ਪੈਰਾ ਜੈਵਲਿਨ ਥਰੋ 'ਚ ਜਿੱਤੇ ਕਈ ਤਗਮੇ। ਦੇਵੇਂਦਰ ਝਾਝਰੀਆ ਰਾਜਸਥਾਨ ਦੀ ਚੂਰੂ ਸੀਟ ਤੋਂ ਬੀਜੇਪੀ ਉਮੀਦਵਾਰ। ਭਾਰਤ ਨੇ ਇੰਗਲੈਂਡ ਖਿਲਾਫ 4-1 ਨਾਲ ਜਿੱਤੀ ਟੈਸਟ ਸੀਰੀਜ਼। ਧਰਮਸ਼ਾਲਾ 'ਚ ਇਨਿੰਗ ਅਤੇ 64 ਦੌੜਾਂ ਨਾਲ ਹਰਾਇਆ। ਰਵੀਚੰਦਰਨ ਅਸ਼ਵਿਨ ਦੀ ਗੇਂਦਬਾਜ਼ੀ ਨੇ ਢਾਇਆ ਕਹਿਰ। ਫਰਾਂਸ ਸਰਕਾਰ ਨੇ ਮਹਿਲਾ ਦਿਵਸ ਤੇ ਔਰਤਾਂ ਨੂੰ ਦਿੱਤਾ ਵੱਡਾ ਤੋਹਫਾ। ਫਰਾਂਸ 'ਚ ਗਰਭਪਾਤ ਹੁਣ ਇੱਕ ਸੰਵਿਧਾਨਿਕ ਅਧਿਕਾਰ। ਅਮਰੀਕਾ, ਬ੍ਰਿਟਨ ਸਮੇਤ ਕਈ ਦੇਸ਼ਾਂ 'ਚ ਗਰਭਪਾਤ ਨੂੰ ਸੰਵਿਧਾਨਿਕ ਅਧਿਕਾਰ ਬਣਾਉਣ ਦੀ ਕੀਤੀ ਜਾ ਰਹੀ ਮੰਗ ਤੇ ਫਰਾਂਸ ਮੰਗ ਨੂੰ ਪੂਰਾ ਕਰਨ ਵਾਲਾ ਬਣਿਆ ਪਹਿਲਾ ਦੇਸ਼। ਯੂਐਸ ਨੈਸ਼ਨਲ ਗਾਰਡ ਦਾ ਹੈਲੀਕਾਪਟਰ ਹੋਇਆ ਦੁਰਘਟਨਾਗ੍ਰਸਤ। ਹਾਦਸੇ 'ਚ ਦੋ ਲੋਕਾਂ ਦੀ ਹੋਈ ਮੌਤ। ਹੈਲੀਕਾਪਟਰ 'ਚ ਨੈਸ਼ਨਲ ਗਾਰਡਸਮੈਨ ਦੇ ਤਿੰਨ ਬਾਰਡਰ ਪੈਟਰੋਲ ਏਜੰਟ ਸੀ ਮੌਜੂਦ। ਜਾਪਾਨ 'ਚ ਜਾ ਰਹੇ ਜਹਾਜ਼ ਬੋਇੰਗ 777 ਦੀ ਕਰਵਾਈ ਗਈ ਐਮਰਜੈਂਸੀ ਲੈਂਡਿੰਗ। ਜਹਾਜ਼ ਦੇ ਮੁੱਖ ਲੈਂਡਿੰਗ ਗੀਅਰ 'ਚੋਂ ਏਅਰਪੋਰਟ ਦੀ ਕਾਰ ਪਾਰਕਿੰਗ 'ਚ ਡਿੱਗਿਆ ਟਾਇਰ। ਹਾਦਸੇ 'ਚ ਵੱਡੇ ਨੁਕਸਾਨ ਤੋਂ ਰਿਹਾ ਬਚਾਅ। ਮੱਧ ਪ੍ਰਦੇਸ਼ ਦੇ ਭੋਪਾਲ 'ਚ ਮੰਤਰਾਲਾ ਭਵਨ 'ਚ ਲੱਗੀ ਭਿਆਨਕ ਅੱਗ। ਵੱਲਭ ਭਵਨ ਦੀ ਤੀਜੀ ਮੰਜ਼ਿਲ ਤੇ ਲੱਗੀ ਅੱਗ। ਪੰਜ ਲੋਕਾਂ ਦੇ ਫਸੇ ਹੋਣ ਦੀ ਸੂਚਨਾ। ਮੌਕੇ ਤੇ ਮੌਜੂਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ। ਐਨਸੀਬੀ ਦੇ ਹੱਥੇ ਚੜਿਆ ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਸਰਗਨਾ ਜ਼ਫਰ ਸਾਦਿਕ। ਡਰੱਗਸ ਦੀ ਕਾਲੀ ਕਮਾਈ ਨਾਲ ਬਣਾਈਆਂ ਫਿਲਮਾਂ। 2000 ਕਰੋੜ ਰੁਪਏ ਦੀ ਡਰੱਗਸ ਵਿਦੇਸ਼ ਭੇਜਣ ਦਾ ਵੀ ਇਲਜ਼ਾਮ। ਕੈਨੇਡਾ ਦੀ ਸੀਬੀਸੀ ਨਿਊਜ਼ ਵੱਲੋਂ ਹਰਦੀਪ ਨਿੱਜਰ ਕਤਲकांड ਦੀ ਵੀਡੀਓ ਸਾਹਮਣੇ ਆਉਣ ਦਾ ਦਾਅਵਾ। ਤਸਵੀਰਾਂ 'ਚ ਪਾਰਕਿੰਗ ਤੋਂ ਨਿਕਲ ਰਹੀ ਨਿੱਜਰ ਦੀ ਗੱਡੀ, ਹਮਲਾਵਰਾਂ ਨੇ ਘੇਰ ਕੇ ਮਾਰੀ ਗੋਲੀ। ਕੈਨੇਡਾ 'ਚ ਭਾਰਤੀ ਮੂਲ ਦੇ ਕਾਰੋਬਾਰੀ ਦੇ ਘਰ ਤੇ ਫਾਇਰਿੰਗ। ਬਦਮਾਸ਼ ਨੇ ਦੋਹਾਂ ਹੱਥਾਂ ਨਾਲ ਚਲਾਈਆਂ ਗੋਲੀਆਂ। ਗੋਲਡੀ ਬਰਾੜ ਗੈਂਗ ਤੇ ਰੰਗਦਾਰੀ ਲਈ ਫਾਇਰਿੰਗ ਕਰਨ ਦਾ ਸ਼ੱਕ। ਰੋਹਤਕ 'ਚ ਵਪਾਰੀ ਦੇ ਕਤਲ ਦੀ ਦਿਲ ਦਹਿਲਾ ਦੇਣ ਵਾਲੀ ਸੀਸੀਟੀਵੀ ਆਈ ਸਾਹਮਣੇ। ਮਾਂ, ਪਤਨੀ ਤੇ ਬੱਚਿਆਂ ਦੇ ਸਾਹਮਣੇ ਹੀ ਵਪਾਰੀ ਤੇ ਕੀਤੀ ਤਾਬੜਤੋੜ ਫਾਇਰਿੰਗ। ਜੈਪੁਰ ਦੇ ਬਾਲ ਸੁਧਾਰ ਘਰ ਤੋਂ ਭੱਜੇ ਨਾਬਾਲਗਾਂ ਨੇ ਕੀਤਾ ਕਤਲ। ਵਪਾਰੀ ਕਤਲ ਮਾਮਲੇ 'ਚ ਵੱਡੀ ਗ੍ਰਿਫਤਾਰੀ। ਪੁਲਿਸ ਨੇ ਨੇਪਾਲ ਬਾਰਡਰ ਤੋਂ ਮੁਲਜ਼ਮ ਨੂੰ ਕੀਤਾ ਕਾਬੂ। 29 ਫਰਵਰੀ ਨੂੰ ਰੋਹਤਕ ਦੇ ਹੋਇਆ ਸੀਗਾ ਵਪਾਰੀ ਦਾ ਕਤਲ। ਅਜਨਾਲਾ ਦੇ ਪਿੰਡ ਤਲਵੰਡੀ ਭਗਵਾਂ ਵਿਖੇ ਦੋਸਤ ਨੇ ਦੋਸਤ ਦੇ ਹੀ ਪਿਤਾ ਦਾ ਕੀਤਾ ਕਤਲ। ਮੇਲੇ ਵਿੱਚ ਭੇਜਣ ਤੋਂ ਮਨਾ ਕਰਨ ਤੇ ਗੁੱਸੇ ਵਿੱਚ ਆਇਆ ਦੋਸਤ। ਪੁਲਿਸ ਵੱਲੋਂ ਕੀਤੀ ਜਾ ਰਹੀ ਕਾਰਵਾਈ। ਅਦਾਕਾਰਾ ਸ਼ਹਿਨਾਜ਼ ਗਿੱਲ ਨੂੰ ਜਾਨੋਂ ਮਾਰਨ ਦੀ ਧਮਕੀ। ਪਿਤਾ ਸੁਖ ਪ੍ਰਧਾਨ ਨੂੰ ਪਾਕਿਸਤਾਨ ਦੇ ਨੰਬਰ ਤੋਂ ਆਈ ਕਾਲ। 50 ਲੱਖ ਰੁਪਏ ਦੀ ਮੰਗੀ ਰੰਗਦਾਰੀ। ਮੁੜ ਵਿਵਾਦਾਂ 'ਚ ਯੂਟਿਊਬਰ ਐਲਵਿਸ਼ ਯਾਦਵ। ਗੁਰੂਗ੍ਰਾਮ 'ਚ ਦੂਜੇ ਯੂਟਿਊਬਰ ਤੇ ਸਾਥੀਆਂ ਨਾਲ ਮਿਲ ਕੇ ਕੀਤਾ ਹਮਲਾ। ਪੀੜਤ ਦੀ ਸ਼ਿਕਾਇਤ ਤੇ ਐਫਆਈਆਰ ਦਰਜ। ਨਵਾਂ ਸ਼ਹਿਰ 'ਚ ਫਾਸਟ ਫੂਡ ਦੀ ਦੁਕਾਨ 'ਚ ਕੁੱਕਰ ਫਟਣ ਨਾਲ ਲੱਗੀ ਅੱਗ, ਫਰਿੱਜ ਵੀ ਫਟਿਆ। ਦੁਕਾਨ 'ਚ ਮੌਜੂਦ ਇੱਕ ਸ਼ਖਸ ਦੀ ਮੌਕੇ ਤੇ ਮੌਤ।
ਗੁਰਦਾਸਪੁਰ 'ਚ 3 ਸਾਲਾ ਬੱਚੀ ਦੇ ਹੱਥਾਂ 'ਚ ਫਟਿਆ ਮੋਬਾਈਲ, ਅੱਗ ਲੱਗਣ ਕਾਰਨ ਝੁਲਸੀ, ਜ਼ਖਮੀ ਹਾਲਤ 'ਚ ਪਹੁੰਚਾਇਆ ਹਸਪਤਾਲ, ਮੋਬਾਈਲ ਤੇ ਵੀਡੀਓ ਦੇਖ ਰਹੀ ਸੀ ਬੱਚੀ। ਲੁਧਿਆਣਾ ਦੇ ਤਾਜਪੁਰ ਰੋਡ ਤੇ ਇੱਕ ਪਰਿਵਾਰ ਦੇ ਘਰ 'ਚ ਵੜ ਕੇ ਨਸ਼ੇੜੀਆਂ ਨੇ ਕੀਤਾ ਹਮਲਾ, ਤੇਜ਼ਧਾਰ ਹਥਿਆਰਾਂ ਨਾਲ 3 ਲੋਕਾਂ ਨੂੰ ਕੀਤਾ ਜ਼ਖਮੀ, ਨਸ਼ਾ ਕਰਨ ਤੋਂ ਰੋਕਣ ਨੂੰ ਲੈ ਕੇ ਹੋਇਆ ਸੀ ਪੂਰਾ ਵਿਵਾਦ। ਲੁਧਿਆਣਾ 'ਚ ਕਾਰੋਬਾਰੀ ਦੀ ਕਿਡਨੈਪਿੰਗ ਤੇ ਕੁੱਟਮਾਰ, ਕਾਰਾਂ ਤੇ ਕਾਰੋਬਾਰੀ ਨੂੰ ਬਦਮਾਸ਼ਾਂ ਨੇ ਕੀਤਾ ਅਗਵਾ, ਪਿੰਡ ਦੀ ਮੋਟਰ ਤੇ ਲਿਜਾ ਕੇ ਕੀਤੀ ਕੁੱਟਮਾਰ, ਕਾਰੋਬਾਰੀ ਨਾਲ ਬਦਮਾਸ਼ਾਂ ਦਾ ਸੀ ਪੈਸਿਆਂ ਦਾ ਲੈਣ ਦੇਣ। ਲੁਧਿਆਣਾ 'ਚ ਚੌਂਕੀ ਇੰਚਾਰਜ ਸ਼ਿਮਲਾਪੁਰੀ ਤੇ ਲੱਗੇ ਬਦਸਲੂਕੀ ਦੇ ਇਲਜ਼ਾਮ, ਕਿਸੇ ਮਾਮਲੇ ਦੀ ਸ਼ਿਕਾਇਤ ਲੈ ਕੇ ਥਾਣੇ ਪਹੁੰਚੇ ਸੀਗੇ ਲੋਕ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ। ਲੁਧਿਆਣਾ ਦੇ ਪਿੰਡ ਜੈਸਵਾਲ 'ਚ 2 ਮਜ਼ਦੂਰ ਝੁਲਸੇ ਅੱਗ, ਸਵੇਰੇ ਚਾਹ ਬਣਾਉਣ ਵੇਲੇ ਗੈਸ ਪਾਈਪ ਲੀਕ ਹੋਣ ਕਰਕੇ ਵਾਪਰੀ ਘਟਨਾ, ਹਾਲਤ ਨਾਜ਼ੁਕ ਹੋਣ ਕਰਕੇ ਚੰਡੀਗੜ੍ਹ ਪੀਜੀਆਈ ਕੀਤਾ ਗਿਆ ਰੈਫਰ। ਅੰਮ੍ਰਿਤਸਰ ਪੁਲਿਸ ਵੱਲੋਂ ਧਮਕੀਆਂ ਦੇ ਮਾਮਲੇ 'ਚ 4 ਲੋਕ ਕੀਤੇ ਗਏ ਕਾਬੂ, ਇੱਕ ਸਾਥੀ ਅਜੇ ਵੀ ਫਰਾਰ, ਕੇਸਾਂ ਦੀ ਬੇਅਦਬੀ ਕਰਨ ਦਾ ਵੀ ਦਰਜ ਹੈ ਮਾਮਲਾ।